ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਵੈਨਕੂਵਰ ਸਕੂਲ ਬੋਰਡ ਸੋਮਵਾਰ ਰਾਤ ਨੂੰ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਸੈੱਲ ਫੋਨ ਦੀ ਵਰਤੋਂ ਨੂੰ ਸੀਮਿਤ ਕਰਨ ਦੇ ਪ੍ਰਸਤਾਵ ਤੇ ਵੋਟ ਪਾਉਣ ਦੀ ਤਿਆਰੀ ਵਿੱਚ ਹੈ। ਟਰਸਟੀ ਅਪ੍ਰੈਲ ਦੇ ਵਿੱਚ ਵੈਨਕੂਵਰ ਦੇ ਸਕੂਲ ਬੋਰਡ ਦੇ ਚੇਅਰ ਵਿਕਟੋਰੀਆ ਜੰਗ ਦੁਆਰਾ ਪੇਸ਼ ਕੀਤੇ ਗਏ ਪ੍ਰਸਤਾਵ ਦੀ ਸਮੀਖਿਆ ਕਰਨ ਦੇ ਲਈ ਤਿਆਰ ਹੈ। ਇਹ ਸ਼ੁਰੂਆਤੀ ਮੋਸ਼ਨ ਵੱਡੇ ਪੱਧਰ ਤੇ ਪ੍ਰਕਿਰਿਆ ਸੰਬੰਧੀ ਮੁੱਦੇ ਦੇ ਕਾਰਨ ਰੁਕ ਗਿਆ ਸੀ। ਪ੍ਰਸਤਾਵਿਤ ਪਾਬੰਦੀਆਂ ਨੂੰ 27 ਮਈ ਨੂੰ ਦੁਬਾਰਾ ਸੁਣਨ ਦੇ ਲਈ ਮਜਬੂਰ ਕੀਤਾ ਗਿਆ ਸੀ। ਇਹ ਮੋਸ਼ਨ ਸੂਬਾਈ ਸਰਕਾਰ ਦੇ ਵੱਲੋਂ ਜਨਵਰੀ ਦੇ ਐਲਾਨ ਤੋਂ ਬਾਅਦ ਆਇਆ ਹੈ, ਜਿਸ ਦੇ ਵਿੱਚ ਸਕੂਲੀ ਜ਼ਿਲ੍ਹਿਆਂ ਨੂੰ ਸਕੂਲਾਂ ਦੇ ਵਿੱਚ ਡਿਵਾਈਸਾਂ ਦੀ ਵਰਤੋਂ ਤੇ ਸੋਸ਼ਲ ਮੀਡੀਆ ਦੀ ਪਹੁੰਚ ਲਈ ਨਵੇਂ ਦਿਸ਼ਾ ਨਿਰਦੇਸ਼ ਲਾਗੂ ਕਰਨ ਦੀ ਲੋੜ ਹੈ। ਬੋਰਡ ਟਰਸਟੀ ਇਸ ਗੱਲ ਦੇ ਉੱਤੇ ਬਹਿਸ ਕਰਨਗੇ ਕਿ ਲਰਨਿੰਗ ਐਨਵਾਇਰਮੈਂਟਸ ਕੀ ਫੋਕਸ ਕਰ ਰਿਹਾ ਹੈ। ਟਰਸਟੀ ਦੇ ਅਨੁਸਾਰ ਇਹ ਵਿਚਾਰ ਵਿਦਿਆਰਥੀਆਂ ਨੂੰ ਉਹਨਾਂ ਦੇ ਫੋਨਾਂ ਤੋਂ ਵੱਖ ਕਰਨ ਦਾ ਤਰੀਕਾ ਲੱਭਣਾ ਹੈ, ਖਾਸ ਤੌਰ ਤੇ ਉਹ ਜਿਹੜੇ ਕਿੰਡਰਗਾਰਟਨ ਤੋਂ ਗ੍ਰੇਡ 6 ਵਿੱਚ ਹੈ। ਟਰਸਟੀ ਚਾਹੁੰਦੇ ਨੇ ਕਿ ਸਟਾਫ ਪੂਰੇ ਸਕੂਲੀ ਦਿਨ ਦੌਰਾਨ ਉਹਨਾਂ ਦੀ ਵਰਤੋਂ ਨੂੰ ਸੀਮਿਤ ਕਰਨ ਦੇ ਲਈ ਅਪਡੇਟ ਕਰੇ ਤੇ ਬੱਚਿਆਂ ਨੂੰ ਪੂਰੇ ਸਕੂਲੀ ਦਿਨ ਦੇ ਲਈ ਫੋਨ ਨੂੰ ਸਾਇਲੈਂਟ ਤੇ ਨਜ਼ਰ ਤੋਂ ਪਰੇ ਰੱਖਣ ਦੀ ਲੋੜ ਹੈ, ਜਦੋਂ ਤੱਕ ਕਿ ਕਿਸੇ ਅਧਿਆਪਕ ਦੁਆਰਾ ਇਸ ਨੂੰ ਠੀਕ ਨਹੀਂ ਕੀਤਾ ਜਾਂਦਾ। ਪ੍ਰੀਮੀਅਰ ਨੇ ਇਸ ਸਾਲ ਦੇ ਸ਼ੁਰੂ ਦੇ ਵਿੱਚ ਐਲਾਨ ਕੀਤਾ ਸੀ ਕਿ ਜ਼ਿਲ੍ਹਿਆਂ ਤੱਕ ਵਿਦਿਆਰਥੀਆਂ ਦੇ ਡਿਵਾਈਸਾਂ ਦੀ ਵਰਤੋਂ ਨੂੰ ਸੀਮਿਤ ਕਰਨ ਦੇ ਲਈ ਉਚਿਤ ਨੀਤੀਆਂ ਦੀ ਲੋੜ ਹੋਵੇਗੀ। ਹਾਲਾਂਕਿ ਡਿਜੀਟਲ ਡਿਵਾਈਸਾਂ ਦੀ ਵਰਤੋਂ ਤੇ ਪਾਬੰਦੀ ਲਗਾਉਣ ਬਾਰੇ ਇੱਕ ਜਾਂ ਇੱਕ ਤੋਂ ਵੱਧ ਬਿਆਨ ਹੋਣ ਦੇ ਲਈ ਕੋਡ ਆਫ ਕੰਡਕਟ ਦੀ ਲੋੜ ਹੋਵੇਗੀ। ਮਿਡਲ ਤੇ ਹਾਈ ਸਕੂਲਾਂ ਦੀ ਇੱਕ ਨੀਤੀ ਨੂੰ ਸਪਸ਼ਟ ਨਹੀਂ ਕੀਤਾ ਗਿਆ ਹੈ, ਸਗੋਂ ਪ੍ਰਸਤਾਵ ਦੇ ਵਿੱਚ ਕਿਹਾ ਗਿਆ ਹੈ ਕਿ ਬੋਰਡ ਸੁਪਰੀਡੈਂਟਸ ਨੂੰ ਪ੍ਰਸਤਾਵਿਤ ਨੀਤੀਆਂ ਤੇ 1 ਜੁਲਾਈ ਤੱਕ ਲਾਗੂ ਕਰਨ ਦੀ ਯੋਜਨਾ ਬਣਾਉਣ ਦੇ ਲਈ ਨਿਰਦੇਸ਼ ਦੇਣ ਲਈ ਸਹਿਮਤ ਹੋਏ। ਇਸ ਤੋਂ ਇਲਾਵਾ ਨੀਤੀਆਂ ਦੇ ਪ੍ਰਭਾਵਾਂ ਦੀ ਨਿਗਰਾਨੀ ਕਰਨ ਤੇ ਲੋੜ ਪੈਣ ਤੇ ਉਹਨਾਂ ਨੂੰ ਅਨੁਕੂਲ ਬਣਾਉਣ ਦੇ ਲਈ ਇੱਕ ਕਾਰਜ ਸਮੂਹ ਨੂੰ ਮਾਰਿਆ ਜਾਏਗਾ। RCMP ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਨੂੰ ਸਕੁਐਮਿਸ਼ ਨੇੜੇ ਇੱਕ ਜਹਾਜ਼ ਹਾਦਸੇ ਤੋਂ ਬਾਅਦ ਦੋ ਲੋਕਾਂ ਦੀ ਮੌਤ ਹੋ ਗਈ। 25 ਮਈ 2024 ਨੂੰ ਪੁਲਿਸ ਹਵਾ ਰਾਹੀਂ ਹੋਸ਼ਾਊਂਡ ਦੇ ਪੱਛਮ ਵਾਲੇ ਪਾਸੇ ਸਕੁਐਮਿਸ਼ ਦੇ ਦੱਖਣ ਵਿੱਚ ਸਥਿਤ ਰਿਮੋਟ ਖੇਤਰ ਤੱਕ ਪਹੁੰਚ ਕਰਨ ਦੇ ਯੋਗ ਸੀ। ਇੱਕ ਵਾਰ ਮੌਕੇ ਤੇ ਇਹ ਪੁਸ਼ਟੀ ਕੀਤੀ ਗਈ ਸੀ ਕਿ ਅਫਸੋਸ ਦੀ ਗੱਲ ਹੈ ਕਿ ਜਹਾਜ਼ ਦੇ ਦੋ ਯਾਤਰੀ ਬਚੇ ਨਹੀਂ। ਮਾਊਂਟੇਜ਼ ਨੇ ਸ਼ਨੀਵਾਰ ਨੂੰ ਕਿਹਾ ਸੀ ਕਿ ਸ਼ੁੱਕਰਵਾਰ ਸ਼ਾਮ ਨੂੰ ਇੱਕ ਕ੍ਰੈਸ਼ ਹੋਣ ਤੋਂ ਬਾਅਦ ਉਹਨਾਂ ਨੂੰ ਇੱਕ ਸਮਾਰਟਫੋਨ ਤੋਂ ਆਟੋਮੈਟਿਕ ਕ੍ਰੈਸ਼ ਨੋਟੀਫਿਕੇਸ਼ਨ ਪ੍ਰਾਪਤ ਹੋਇਆ ਸੀ। ਜੁਆਇੰਟ ਰੈਸਕਿਊ ਕੋਆਰਡੀਨੇਟਰ ਸੈਂਟਰ ਦੇ ਅਨੁਸਾਰ ਟਿਕਾਣਾ ਵੈਨਕੂਵਰ ਤੋਂ ਲਗਭਗ 20 ਨੌਟੀਕਲ ਮੀਲ ਉੱਤਰ ਵੱਲ ਸੀ। RCMP ਦਾ ਕਹਿਣਾ ਹੈ ਕਿ ਉਹ ਇਸ ਘਟਨਾ ਦੀ ਜਾਂਚ ਕਰਨ ਦੇ ਲਈ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਤੇ BC corner service ਨਾਲ ਕੰਮ ਕਰ ਰਹੇ ਨੇ। ਇਸ ਦੇ ਵਿੱਚ ਕਿਹਾ ਗਿਆ ਹੈ ਕਿ Squamish Search and Rescue Blackcomb helicopter ਤੇ ਜਨਤਾ ਦੇ ਕਈ ਮੈਂਬਰਾਂ ਨੇ ਜਹਾਜ਼ ਦਾ ਪਤਾ ਲਗਾਉਣ ਦੇ ਵਿੱਚ ਮਦਦ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਹੋਰ ਵੇਰਵੇ ਜਾਰੀ ਕੀਤੇ ਜਾਣਗੇ। ਕੈਨੇਡਾ ਨੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਜੰਗ ਵਾਲੇ ਇਨਕਲੇਵ ਦੇ ਵਿੱਚ ਰਹਿ ਰਹੇ ਕੈਨੇਡੀਅਨਾਂ ਦੇ ਰਿਸ਼ਤੇਦਾਰਾਂ ਦੇ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਤਹਿਤ 5000 ਨਿਵਾਸੀਆਂ ਨੂੰ ਅਸਥਾਈ ਵੀਜ਼ੇ ਦੇਣਗੇ, ਜੋ ਕਿ ਭਵਿੱਖ ਦੇ ਵਿੱਚ ਛੱਡਣ ਦੇ ਯੋਗ ਹੋਣ ਦੀ ਸਥਿਤੀ ਦੇ ਵਿੱਚ ਇੱਕ ਤਿਆਰੀ ਲਈ ਵਧੇਰੇ ਕਦਮ ਹੈ। ਇਹ ਅੰਕੜਾ ਦਸੰਬਰ ਦੇ ਵਿੱਚ ਐਲਾਨੇ ਗਾਜ਼ਾ ਦੇ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਤਹਿਤ ਅਲਾਟ ਕੀਤੇ ਗਏ 1000 ਅਸਥਾਈ ਨਿਵਾਸੀ ਵੀਜ਼ਿਆਂ ਤੋਂ ਇੱਕ ਵਾਧਾ ਹੈ। ਇਮੀਗ੍ਰੇਸ਼ਨ ਮੰਤਰਾਲੇ ਨੇ ਕਿਹਾ ਹੈ ਕਿ ਬਹੁਤ ਸਾਰੇ ਲੋਕਾਂ ਨੇ ਦਿਲਚਸਪੀ ਦਿਖਾਈ। ਮੰਤਰੀ ਨੇ ਪਹਿਲਾਂ ਕਿਹਾ ਹੈ ਕਿ ਗਾਜ਼ਾ ਛੱਡਣਾ ਬਹੁਤ ਮੁਸ਼ਕਿਲ ਹੈ ਤੇ ਇਜ਼ਰਾਈਲ ਦੀ ਮਨਜ਼ੂਰੀ ਤੇ ਇਹ ਨਿਰਭਰ ਕਰਦਾ ਹੈ। ਮਿਲਰ ਦੇ ਬੁਲਾਰੇ ਨੇ ਕਿਹਾ ਹੈ ਕਿ ਕੁਝ ਗਾਜ਼ਾ ਨਿਵਾਸੀ ਪ੍ਰੋਗਰਾਮ ਦੇ ਤਹਿਤ ਕੈਨੇਡਾ ਪਹੁੰਚੇ ਸਨ, ਪਰ ਇੱਕ ਸਹੀ ਗਿਣਤੀ ਤੁਰੰਤ ਉਪਲਬਧ ਹੀ ਸੀ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਗਾਜ਼ਾ ਦੇ ਵਿੱਚ ਰਹਿੰਦੇ ਕੈਨੇਡੀਅਨਸ ਦੇ ਰਿਸ਼ਤੇਦਾਰਾਂ ਨੂੰ ਕੈਨੇਡਾ ਬੁਲਾਉਣ ਦੇ ਲਈ ਸ਼ੁਰੂ ਕੀਤੇ ਗਏ ਅਸਥਾਈ ਪ੍ਰੋਗਰਾਮ ਦੇ ਤਹਿਤ ਸਵੀਕਾਰੀਆਂ ਜਾਣ ਵਾਲੀਆਂ ਅਰਜ਼ੀਆਂ ਦੀ ਗਿਣਤੀ ਵਧਾਈ ਜਾਣ ਦੀ ਗੱਲ ਕਰ ਰਹੇ ਨੇ। ਇਹ ਕਦਮ ਉਦੋਂ ਚੁੱਕਿਆ ਜਾ ਰਿਹਾ ਹੈ ਜਦੋਂ ਮਿਲਰ ਗਾਜ਼ਾ ਪੱਟੀ ਤੇ ਸੁਡਾਨ ਦੇ ਵਿੱਚ ਸੰਘਰਸ਼ ਵਾਲੇ ਖੇਤਰਾਂ ਤੋਂ ਕੈਨੇਡੀਅਨਸ ਦੇ ਰਿਸ਼ਤੇਦਾਰਾਂ ਨੂੰ ਸੁਰੱਖਿਅਤ ਲਿਆਉਣ ਲਈ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਾਵਾਂ ਬਾਰੇ ਜਾਣਕਾਰੀ ਦੇ ਰਹੇ ਸਨ। ਗਾਜ਼ਾ ਦੇ ਟੈਂਪਰੇਰੀ ਰੈਜ਼ੀਡੈਂਸੀ ਪ੍ਰੋਗਰਾਮ ਤਹਿਤ ਪਹਿਲਾਂ 1000 ਅਰਜ਼ੀਆਂ ਸਵੀਕਾਰ ਕੀਤੀਆਂ ਜਾਣੀਆਂ ਸਨ, ਪਰ ਹੁਣ ਇਹ ਗਿਣਤੀ 5000 ਕਰ ਰਹੇ ਨੇ। ਫਲਸਤੀਨੀ Canadians ਦੀ ਸ਼ਿਕਾਇਤ ਸੀ ਕਿ ਇਸ ਪ੍ਰੋਗਰਾਮ ਦੀਆਂ ਸ਼ਰਤਾਂ ਵੀ ਬਹੁਤ ਬੇਤੁਕੀਆਂ ਸਨ ਅਤੇ ਇਸ ਬਾਰੇ ਜਾਣਕਾਰੀ ਵੀ ਬੇਤਰਤੀਬੀ ਸੀ, ਜਿਸ ਕਰਕੇ ਲੋਕਾਂ ਲਈ ਗਾਜ਼ਾ ਚੋਂ ਨਿਕਲਣਾ ਮੁਸ਼ਕਿਲ ਹੋ ਰਿਹਾ ਹੈ। ਪਿਛਲੇ ਸਪਰਿੰਗ ਸੀਜ਼ਨ ਦੇ ਵਿੱਚ ਸੁਡਾਨ ਵਿੱਚ ਘਰੇਲੂ ਯੁੱਧ ਸ਼ੁਰੂ ਹੋ ਗਿਆ ਸੀ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਦੇ ਅਨੁਸਾਰ ਉਹਨਾਂ ਦੇ ਰਿਸ਼ਤੇਦਾਰ ਫਿੰਗਰ ਪ੍ਰਿੰਟਿੰਗ ਅਤੇ ਹੋਰ ਬਾਇਓਮੈਟ੍ਰਿਕ ਲੋੜਾਂ ਦੇ ਵਿੱਚ ਦੇਰੀ ਕਰਕੇ ਇਸ ਸਾਲ ਦੇ ਅੰਤ ਤੱਕ ਕੈਨੇਡਾ ਨਹੀਂ ਪਹੁੰਚਣਗੇ। ਮਿਲਰ ਹਾਊਸ ਆਫ ਕਾਮਨਸ the immigration committee ਅੱਗੇ ਦੋਵਾਂ ਪ੍ਰੋਗਰਾਮਾਂ ਬਾਰੇ ਜਾਣਕਾਰੀ ਦਿੰਦੇ ਨਜ਼ਰ ਆਏ। ਉਹਨਾਂ ਕਿਹਾ ਕਿ Immigration, Refugee and Citizenship Canada ਦੇ ਮੁਤਾਬਕ ਉਹਨਾਂ ਨੇ 29 ਅਪ੍ਰੈਲ ਤੱਕ ਗਾਜ਼ਾ ਪ੍ਰੋਗਰਾਮ ਰਾਹੀਂ 179 ਟੈਂਪਰੇਰੀ ਰੈਜ਼ੀਡੈਂਸੀ ਪਰਮਿਟ ਜਿਹੜੇ ਨੇ ਉਹ ਜਾਰੀ ਕੀਤੇ ਨੇ, ਪਰ ਵਿਭਾਗ ਨੂੰ ਇਹ ਨਹੀਂ ਪਤਾ ਕਿ ਕੋਈ ਅਸਲ ਦੇ ਵਿੱਚ ਕੈਨੇਡਾ ਪਹੁੰਚਿਆ ਜਾਂ ਨਹੀਂ। ਇੱਕ ਬਿਆਨ ਦੇ ਵਿੱਚ ਮਿਲਰ ਨੇ ਕਿਹਾ ਹੈ ਕਿ ਕੈਨੇਡਾ ਇਜ਼ਰਾਈਲੀ ਤੇ ਮਿਸਰੀ ਅਧਿਕਾਰੀਆਂ ਨੂੰ ਮਨਜ਼ੂਰਸ਼ੁਦਾ ਟੈਂਪਰੇਰੀ ਰੈਜ਼ੀਡੈਂਸ ਦੇ ਨਾਮ ਭੇਜ ਰਿਹਾ ਹੈ, ਹਾਲਾਂਕਿ ਉਹ ਇਸ ਸਮੇਂ ਗਾਜ਼ਾ ਪੱਟੀ ਤੋਂ ਬਾਹਰ ਨਹੀਂ ਜਾ ਸਕਦੇ। ਉਹਨਾਂ ਇਹ ਵੀ ਕਿਹਾ ਹੈ ਕਿ ਗਾਜ਼ਾ ਤੋਂ ਬਾਹਰ ਆਉਣਾ ਫਿਲਹਾਲ ਸੰਭਵ ਨਹੀਂ ਹੈ, ਪਰ ਸਥਿਤੀ ਕਿਸੇ ਵੀ ਸਮੇਂ ਬਦਲ ਸਕਦੀ ਹੈ। ਇਸ ਕੈਪ ਵਾਧੇ ਦੇ ਨਾਲ ਅਸੀਂ ਸਥਿਤੀ ਦੇ ਬਦਲਣ ਤੇ ਹੋਰ ਲੋਕਾਂ ਦੀ ਮਦਦ ਕਰਨ ਲਈ ਤਿਆਰ ਹੋਵਾਂਗੇ। ਅਜਿਹੀਆਂ ਰਿਪੋਰਟਾਂ ਲਗਾਤਾਰ ਮਿਲ ਰਹੀਆਂ ਸਨ ਕਿ ਕਈ ਫਲਸਤੀਨੀ ਲੋਕ ਆਪਣੀ ਪੁਨਰਵਾਸ ਸਥਿਤੀ ਬਾਰੇ ਅਨਿਸ਼ਚਿਤਤਾ ਦੇ ਦਰਮਿਆਨ ਸਰਹੱਦ ਪਾਰ ਕਰਕੇ ਮਿਸਰ ਜਾਣ ਲਈ ਹਜ਼ਾਰਾਂ ਡਾਲਰ ਖਰਚ ਕਰ ਰਹੇ ਨੇ। ਕੈਨੇਡਾ ਵਿੱਚ ਰਹਿੰਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਫੈਡਰਲ ਸਰਕਾਰ ਤੋਂ ਪੱਕੀ ਜਾਣਕਾਰੀ ਨਹੀਂ ਮਿਲੀ ਕਿ ਕੀ ਸਰਹੱਦ ਪਾਰ ਜਾਣ ਲਈ ਭੁਗਤਾਨ ਕਰਨ ਵਾਲੇ ਲੋਕ ਅਜੇ ਵੀ ਕੈਨੇਡੀਅਨ ਪ੍ਰੋਗਰਾਮ ਤੱਕ ਪਹੁੰਚ ਕਰ ਸਕਦੇ ਨੇ ਜਾਂ ਨਹੀਂ। ਗਾਜ਼ਾ ਦੇ ਪ੍ਰੋਗਰਾਮ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਸੀ ਪਰਮਿਟ ਸ਼ਾਮਿਲ ਹੈ, ਜਦਕਿ ਸੁਡਾਨ ਪ੍ਰੋਗਰਾਮ ਪਰਮਾਨੈਂਟ ਰੈਜ਼ੀਡੈਂਸੀ ਲਈ ਹੈ।
ਐਨਡੀਪੀ ਨੇ ਫੈਡਰਲ ਸਰਕਾਰ ਤੇ ਦੋਵਾਂ ਪ੍ਰੋਗਰਾਮਾਂ ਦੇ ਵਿੱਚ ਗਲਤੀਆਂ ਕਰਨ ਦਾ ਦੋਸ਼ ਲਗਾਇਆ ਤੇ ਕਿਹਾ ਕਿ ਸਰਕਾਰ ਨੇ ਅਗਸਤ 2021 ਵਿੱਚ ਤਾਲਿਬਾਨ ਦੇ ਅਫਗਾਨਿਸਤਾਨ ਤੇ ਕਬਜ਼ਾ ਕਰਨ ਵਰਗੀਆਂ ਹੋਰ ਸੰਘਰਸ਼ ਸਥਿਤੀਆਂ ਤੋਂ ਸਬਕ ਨਹੀਂ ਲਿਆ। ਕੈਨੇਡਾ ਵਿੱਚ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਟਵਾ ਤੋਂ ਮਿਲੀ ਜੁਲੀ ਜਾਣਕਾਰੀ ਦਿੱਤੀ ਗਈ ਸੀ ਕਿ ਕੀ ਕ੍ਰਾਸ ਲਈ ਭੁਗਤਾਨ ਕਰਨ ਵਾਲੇ ਅਜੇ ਵੀ ਕੈਨੇਡੀਅਨ ਪ੍ਰੋਗਰਾਮ ਤੱਕ ਪਹੁੰਚ ਕਰ ਸਕਦੇ ਨੇ। ਗਾਜ਼ਾ ਪ੍ਰੋਗਰਾਮ ਵਿੱਤ ਅਸਥਾਈ ਰਿਹਾਇਸ਼ੀ ਪਰਮਿਟ ਸ਼ਾਮਿਲ ਹੁੰਦੇ ਨੇ, ਜਦੋਂ ਕਿ ਸੁਡਾਨ ਪ੍ਰੋਗਰਾਮ ਅਸਥਾਈ ਨਿਵਾਸ ਲਈ ਹੈ। ਐਨਡੀਪੀ ਨੇ ਸਰਕਾਰ ਤੇ ਦੋਵਾਂ ਪ੍ਰੋਗਰਾਮਾਂ ਨੂੰ ਤੋੜਨ ਦਾ ਦੋਸ਼ ਲਗਾਇਆ ਤੇ ਦੂਜੀਆਂ ਸੰਘਰਸ਼ ਸਥਿਤੀਆਂ ਜਿਵੇਂ ਕਿ ਅਗਸਤ 2021 ਦੇ ਵਿੱਚ ਤਾਲਿਬਾਨ ਤੇ ਅਫਗਾਨਿਸਤਾਨ ਤੇ ਕਬਜ਼ਾ ਕਰਨ ਤੋਂ ਸਬਕ ਨਹੀਂ ਲਿਆ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਪ੍ਰੋਜੈਕਟ ਓਡੀਸੀ ਨਾਂ ਦੇ ਇੱਕ ਆਪਰੇਸ਼ਨ ਦੇ ਹਿੱਸੇ ਵਜੋਂ ਡਾਲਰ 33.2 ਮਿਲੀਅਨ ਦੇ 369 ਵਾਹਨ ਬਰਾਮਦ ਕੀਤੇ ਗਏ ਨੇ ਤੇ ਸੈਂਕੜੇ ਚਾਰਜ ਲਗਾਏ ਗਏ ਨੇ। ਡਿਪਟੀ ਚੀਫ ਨਿਕ ਮਿਲੇਨੋਵਿਚ ਨੇ ਕਿਹਾ ਹੈ ਕਿ ਅਧਿਕਾਰੀਆਂ ਨੇ 2023 ਦੇ ਵਿੱਚ 3000 ਤੋਂ ਵੱਧ ਚੋਰੀ ਹੋਏ ਵਾਹਨ ਬਰਾਮਦ ਕੀਤੇ। ਕੁੱਲ ਮਿਲਾ ਕੇ 16 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਾਂਚਕਰਤਾਵਾਂ ਦੇ ਕੋਲ 10 ਹੋਰ ਗ੍ਰਿਫਤਾਰੀ ਵਾਰੰਟ ਸਨ। ਗ੍ਰਿਫਤਾਰ ਕੀਤੇ ਗਏ 16 ਸ਼ੱਕੀਆਂ ਨੂੰ ਸਮੂਹਿਕ ਤੌਰ ਤੇ 322 ਕ੍ਰਿਮੀਨਲ ਕੋਡ ਆਫ ਜਿਹੜਾ ਕੈਨੇਡਾ ਦੇ ਅਪਰਾਧਾਂ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਇੱਕ ਵਾਰੀ ਆਟੋ ਚੋਰੀ ਦੀ ਜਾਂਚ ਦੇ ਵਿੱਚ ਡਾਲਰ 33.2 ਮਿਲੀਅਨ ਦੀ ਕੀਮਤ ਦੇ ਸੈਂਕੜੇ ਵਾਹਨ ਬਰਾਮਦ ਕੀਤੇ ਗਏ ਨੇ। ਮੌਂਟਰੀਅਲ ਦੀ ਬੰਦਰਗਾਹ ਤੇ ਕਾਰਾਂ ਦੇ 37 ਕੰਟੇਨਰ ਮਿਲੇ ਨੇ। ਜਾਣਕਾਰੀ ਦਿੰਦੇ ਹੋਏ 2023 ਦੇ ਵਿੱਚ ਪੁਲਿਸ ਨੇ ਬਰੈਂਪਟਨ, ਓਨਟਾਰੀਓ ਦੇ ਵਿੱਚ ਇੱਕ ਸ਼ਿਪਿੰਗ ਖੇਤਰ ਵਿੱਚ ਚੋਰੀ ਹੋਏ ਵਾਹਨਾਂ ਬਾਰੇ ਸੂਚਨਾ ਮਿਲਣ ਤੋਂ ਬਾਅਦ ਪ੍ਰੋਜੈਕਟ ਓਡੀਸ਼ੀ ਨਾਮ ਦੇ ਇੱਕ ਵੱਡੇ ਪੱਧਰ ਦੀ ਜਾਂਚ ਸ਼ੁਰੂ ਕੀਤੀ। ਅਫਸਰਾਂ ਨੇ ਪਹਿਲਾਂ ਉੱਥੋਂ ਦੋ ਚੋਰੀ ਹੋਏ ਵਾਹਨ ਬਰਾਮਦ ਕੀਤੇ। ਦਸੰਬਰ 2023 ਵਿੱਚ ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਮਿਸੀਸਾਗਾ ਵਿੱਚ ਚੋਰੀ ਹੋਏ ਵਾਹਨਾਂ ਨਾਲ ਭਰੇ ਇੱਕ ਟਰਾਂਸਪੋਰਟ ਟਰੱਕ ਬਾਰੇ ਸੂਚਿਤ ਕੀਤਾ ਗਿਆ ਸੀ। ਪੁਲਿਸ ਨੇ ਬਰੈਂਪਟਨ ਵਿੱਚ ਉਸ ਟਰੱਕ ਨੂੰ ਰੋਕਿਆ ਤੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਮੁਤਾਬਕ ਕਿਹਾ ਗਿਆ ਕਿ ਡਾਲਰ 1,10,000 ਦੀ ਕੀਮਤ ਵਾਲੀ BMW X6 ਤੇ ਡਾਲਰ 86,000 ਦੀ ਕੀਮਤ ਵਾਲੀ 2023 ਫੋਰਡ F150 ਬਰਾਮਦ ਕੀਤੀ ਗਈ ਹੈ। ਓਕੌਨਰ ਦਾ ਦੋਸ਼ ਹੈ ਕਿ ਇੱਕ ਪਰਿਵਾਰ ਦੁਆਰਾ ਚਲਾਈ ਜਾਂਦੀ ਇੱਕ ਸਥਾਨਕ ਟਰੱਕਿੰਗ ਕੰਪਨੀ ਦੀ ਪਛਾਣ ਮੋਟਰ ਵਾਹਨਾਂ ਦੀ ਆਵਾਜਾਈ ਦੀ ਸਹੂਲਤ ਤੇ ਲੋਡ ਕਰਨ ਲਈ ਜ਼ਿੰਮੇਵਾਰ ਵਜੋਂ ਕੀਤੀ ਗਈ ਸੀ। ਓਕੌਨਰ ਨੇ ਕਿਹਾ ਹੈ ਕਿ ਗ੍ਰੇਟਰ ਟੋਰਾਂਟੋ ਏਰੀਏ ਦੇ ਅੰਦਰ ਸਥਾਨਕ ਇੰਟਰਮੋਡਲ ਹੱਬ ਦੁਆਰਾ ਚੋਰੀ ਹੋਏ ਵਾਹਨਾਂ ਦੀ ਸ਼ਿਪਮੈਂਟ ਦੀ ਸਹੂਲਤ ਪ੍ਰਦਾਨ ਕਰ ਰਹੇ ਸਨ ਤੇ 401 ਕੋਰੀਡੋਰ ਤੋਂ ਮੌਂਟਰੀਅਲ ਦੀ ਬੰਦਰਗਾਹ ਤੱਕ ਯਾਤਰਾ ਕਰ ਰਹੇ ਸਨ। ਵਾਹਨਾਂ ਨੂੰ ਸੰਯੁਕਤ ਅਰਬ ਅਮੀਰਾਤ ਤੇ ਓਮਾਨ ਦੀ ਬੰਦਰਗਾਹ ਤੇ ਨਿਰਯਾਤ ਕਰਨ ਦਾ ਇਰਾਦਾ ਸੀ। ਓਕੌਨਰ ਦਾ ਕਹਿਣਾ ਹੈ ਕਿ ਪੁਲਿਸ ਦਾ ਮੰਨਣਾ ਹੈ ਕਿ ਟਰੱਕਿੰਗ ਕੰਪਨੀ ਦੇ ਮਾਲਕ, ਵਰਕਰ ਤੇ ਆਪਰੇਟਰ ਚੋਰੀ ਹੋਏ ਵਾਹਨਾਂ ਦੀ ਸ਼ਿਪਿੰਗ ਵਿੱਚ ਪੂਰੀ ਤਰ੍ਹਾਂ ਜਾਣੂ ਤੇ ਸ਼ਾਮਿਲ ਸਨ। ਜਾਂਚਕਰਤਾਵਾਂ ਨੇ ਫਿਰ ਮੌਂਟਰੀਅਲ ਦੀ ਬੰਦਰਗਾਹ ਦੀ ਯਾਤਰਾ ਕੀਤੀ, ਜਿੱਥੇ ਪੋਰਟ ਅਥਾਰਟੀ ਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੀ ਮਦਦ ਨਾਲ 37 ਕੰਟੇਨਰਾਂ ਨੂੰ ਖੋਲ੍ਹਿਆ ਗਿਆ। ਪੁਲਿਸ ਨੇ ਕਿਹਾ ਕਿ ਮੌਂਟਰੀਅਲ ਦੀ ਬੰਦਰਗਾਹ ਤੇ 114 ਚੋਰੀ ਹੋਏ ਵਾਹਨਾਂ ਦੇ ਨਾਲ-ਨਾਲ ਤਿੰਨ ਟਰਾਂਸਪੋਰਟ ਟਰੱਕ ਤੇ ਦੋ ਚੋਰੀ ਹੋਏ ਬੌਬ ਕੈਟਸ ਬਰਾਮਦ ਬੌਬ ਕੈਟਸ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਪੁਲਿਸ ਮੁਤਾਬਕ ਪੀਲ ਖੇਤਰ ਵਿੱਚ ਹੋਰ 255 ਚੋਰੀ ਹੋਏ ਵਾਹਨ ਬਰਾਮਦ ਕੀਤੇ ਗਏ ਨੇ। ਕੁੱਲ ਮਿਲਾ ਕੇ ਪ੍ਰੋਜੈਕਟ ਓਡੀਸੀ ਦੁਆਰਾ ਓ'ਕੌਨਰ ਨੇ ਕਿਹਾ ਕਿ ਡਾਲਰ 33.2 ਮਿਲੀਅਨ ਦੇ ਮੁੱਲ ਦੇ 369 ਵਾਹਨ ਦੇਸ਼ ਤੋਂ ਬਾਹਰ ਜਾਣ ਤੋਂ ਪਹਿਲਾਂ ਬਰਾਮਦ ਕੀਤੇ ਗਏ ਸਨ। 16 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ 322 ਆਟੋ ਸੰਬੰਧਿਤ ਅਪਰਾਧਾਂ ਦੇ ਦੋਸ਼ ਲਗਾਏ ਗਏ ਨੇ। ਹਾਲਾਂਕਿ ਪੁਲਿਸ ਨੇ ਜਾਂਚ ਦੇ ਸਬੰਧ ਵਿੱਚ 26 ਸ਼ੱਕੀਆਂ ਦੀ ਪਛਾਣ ਕੀਤੀ ਹੈ। ਗ੍ਰਿਫਤਾਰੀ ਵਾਰੰਟ ਤੇ 10 ਬਕਾਇਆ ਸ਼ੱਕੀ ਵੀ ਸਨ। ਪੀਲ ਰੀਜਨਲ ਪੁਲਿਸ ਦੇ ਮੁਖੀ ਨੇ ਕਿਹਾ ਹੈ ਕਿ ਅੱਧੇ ਤੋਂ ਵੱਧ ਦੋਸ਼ੀ ਆਟੋ ਚੋਰੀ ਨਾਲ ਸੰਬੰਧਿਤ ਅਪਰਾਧਾਂ ਲਈ ਪਹਿਲਾਂ ਹੀ ਸਾਬਕਾ ਰਿਹਾਈ ਜਾਂ ਜ਼ਮਾਨਤ ਤੇ ਸਨ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਗਰਮੀਆਂ ਦੀਆਂ ਛੁੱਟੀਆਂ ਦੀ ਬੁਕਿੰਗ ਕਰਨ ਵਾਲੇ ਐਲਬਰਟਾ ਵਾਸੀ ਹਵਾਈ ਜਹਾਜ਼ ਦੀਆਂ ਟਿਕਟਾਂ ਲਈ ਭਾਰੀ ਕੀਮਤ ਅਦਾ ਕਰ ਰਹੇ ਨੇ। ਕੈਲਗਰੀ ਦੇ ਵਿੱਚ ਜਿਹੜਾ ਵਾਕਲੈਂਡ ਟਰੈਵਲ ਮੈਨੇਜਰ ਹੈ, ਉਹਨਾਂ ਨੇ ਇਹ ਕਿਹਾ ਹੈ ਕਿ ਕੀਮਤਾਂ ਇੰਚ ਨਹੀਂ ਬਲਕਿ ਉਸ ਤੋਂ ਵੀ ਕਿਤੇ ਉੱਪਰ ਜਾ ਰਹੀਆਂ ਨੇ, ਉਹ ਦੁੱਗਣੇ ਭਾਅ ਤੇ ਵਿਕ ਰਹੀਆਂ ਨੇ। ਜਿਨ੍ਹਾਂ ਦਾ ਇੰਡਸਟਰੀ ਦੇ ਵਿੱਚ 3 ਦਹਾਕਿਆਂ ਤੋਂ ਵੱਧ ਦਾ ਤਜਰਬਾ ਰਿਹਾ, ਉਹਨਾਂ ਕਿਹਾ ਕਿ ਪੱਛਮੀ Canadians ਖਾਸ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਪੱਛਮੀ ਕੈਨੇਡਾ ਦੇ ਵਿੱਚ ਮੁੱਖ ਤੌਰ ਤੇ ਦੋ ਏਅਰਲਾਈਨਾਂ ਦੀ ਜਿਹੜੀ ਹੈ ਉਹ ਮੋਨੋਪੋਲੀ ਹੈ। ਉਹਨਾਂ ਕਿਹਾ ਕਿ ਸਾਡੇ ਕੋਲ ਵੈਸਟਜੈਟ ਤੇ ਏਅਰ ਕੈਨੇਡਾ ਨੇ ਤੇ ਇਸ ਨੂੰ ਬਿਨਾਂ ਕਿਸੇ ਸਹਾਰੇ ਦੇ ਹੋਣ ਦਿੱਤਾ ਜਾ ਰਿਹਾ ਸੀ। ਉਹ ਚਿੰਤਤ ਨੇ ਕਿ ਵੱਧ ਰਹੇ ਖਰਚੇ ਜਿਹੜੇ ਨੇ ਉਹ ਆਲੇ ਦੁਆਲੇ ਬਣੇ ਰਹਿਣਗੇ। ਕੀਮਤਾਂ ਕਿਸੇ ਵੀ ਸਮੇਂ ਜਲਦੀ ਹੇਠਾਂ ਆ ਜਾਣ ਲਈ ਜ਼ਿੰਮੇਵਾਰ ਨਹੀਂ ਹੈ, ਕਿਉਂਕਿ ਏਅਰਲਾਈਨਾਂ ਦੇ ਕੋਲ ਕੀਮਤਾਂ ਘਟਾਉਣ ਦਾ ਕੋਈ ਕਾਰਨ ਨਹੀਂ ਹੈ। ਵੈਸਟਜੈਟ ਨੇ ਇਸ ਹਫ਼ਤੇ ਐਲਾਨ ਕੀਤਾ ਹੈ ਕਿ ਇਹ ਬੁਨਿਆਦੀ ਨਿਰਪੱਖ ਵਿਕਲਪਾਂ ਨੂੰ ਅਪਡੇਟ ਕਰਨ ਦੀ ਪ੍ਰਕਿਰਿਆ ਦੇ ਵਿੱਚ ਹੈ, ਜੋ ਉਹਨਾਂ ਲਈ ਘੱਟ ਖਰਚ ਕਰ ਸਕਦੇ ਨੇ ਤੇ ਜੋ ਕੈਰੀ ਔਨ ਬੈਗ ਨਹੀਂ ਲਿਆਉਣਾ ਚਾਹੁੰਦੇ। ਏਅਰਲਾਈਨ ਚਾਹੁੰਦੀ ਹੈ ਕਿ ਆਟਵਾ ਆਪਣੀ ਫੀਸ ਢਾਂਚੇ ਦੀ ਸਮੀਖਿਆ ਕਰੇ, ਕਿਉਂਕਿ ਇਹ ਫੈਡਰਲ ਸਰਕਾਰ ਨੂੰ ਮੁਸਾਫਰਾਂ ਲਈ ਘੱਟ ਲਾਗਤਾਂ ਵਿੱਚ ਮਦਦ ਕਰਨ ਦੀ ਮੰਗ ਕਰਦੀ ਹੈ। ਪ੍ਰੋਵਿੰਸ ਨੇ ਕਿਹਾ ਕਿ ਉਹ ਅਲਬਰਟਾ ਦੇ ਵਿੱਚ ਹਵਾਈ ਯਾਤਰਾ ਨੂੰ ਵਧੇਰੇ ਵਿਵਹਾਰਿਕ ਬਣਾਉਣ ਦੇ ਤਰੀਕਿਆਂ ਤੇ ਵੀ ਵਿਚਾਰ ਕਰ ਰਿਹਾ ਹੈ ਤੇ ਫੈਡਰਲ ਸਰਕਾਰ ਨੂੰ ਅਜਿਹਾ ਕਰਨ ਲਈ ਬੁਲਾ ਰਿਹਾ ਹੈ। ਅਲਬਰਟਾ ਦੇ ਆਵਾਜਾਈ ਮੰਤਰੀ ਨੇ ਕਿਹਾ ਹੈ ਕਿ ਅਸੀਂ ਲੈਥਬ੍ਰਿਜ, ਮੈਡੀਸਨ ਹੈਟ, ਗ੍ਰੈਂਡੇ ਪ੍ਰੇਰੀ ਵਰਗੀਆਂ ਥਾਵਾਂ ਦੇ ਉੱਤੇ ਖੇਤਰੀ ਉਡਾਨਾਂ ਨੂੰ ਦੇਖ ਰਹੇ ਹਾਂ। ਉਹ ਅਲਬਰਟਾ ਦੇ ਅੰਦਰ ਹੋਰ ਹਵਾਈ ਯਾਤਰਾ ਵੀ ਦੇਖਣਾ ਚਾਹੁੰਦੇ ਨੇ। ਇਹ ਸੰਭਾਵਨਾ ਅਧਿਐਨ ਜੋ ਅਸੀਂ ਸੂਬੇ ਭਰ ਦੇ 10 ਮਿਊਨਿਸਪਲ ਹਵਾਈ ਅੱਡਿਆਂ ਨੂੰ ਦਿੱਤੇ ਨੇ, ਉਹ ਇਸ ਸਾਲ ਹੋਣੇ ਚਾਹੀਦੇ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਅਲਬਰਟਾ ਵਾਸੀਆਂ ਦੇ ਲਈ ਬਿਹਤਰ ਉਡਾਨ ਵਿਕਲਪ ਪੇਸ਼ ਕਰ ਸਕਦੇ ਨੇ। ਮੁਹੰਮਦ ਜਿਹੜੇ ਨੇ ਉਹ ਯਾਤਰੀਆਂ ਨੂੰ ਪੁਆਇੰਟਾਂ ਦੀ ਵਰਤੋਂ ਕਰਕੇ ਤੇ ਜਦੋਂ ਤੱਕ ਵੀ ਸੰਭਵ ਹੋਵੇ ਜਹਾਜ਼ ਦੀਆਂ ਟਿਕਟਾਂ ਬੁੱਕ ਕਰਨ ਲਈ ਪੈਕੇਜਾਂ ਦੀ ਚੋਣ ਕਰਨ ਕਰਕੇ ਆਪਣੀ ਯਾਤਰਾ ਦੀਆਂ ਲਾਗਤਾਂ ਨੂੰ ਘਟਾਉਣ ਦੇ ਤਰੀਕੇ ਲੱਭਣ ਲਈ ਉਤਸ਼ਾਹਿਤ ਕਰ ਰਹੇ ਨੇ। Surrey Delta Indo Canadian Senior Society ਦੇ ਵੱਲੋਂ ਡਾਕਟਰ ਸੁਰਜੀਤ ਪਾਤਰ ਹੋਰਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਕ ਕਵੀ ਦਰਬਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਸੈਂਟਰ ਦੇ ਮੈਂਬਰਾਂ ਦੇ ਵੱਲੋਂ ਡਾਕਟਰ ਪਾਤਰ ਦੀਆਂ ਕੁਝ ਰਚਨਾਵਾਂ ਵੀ ਸਭ ਨਾਲ ਸਾਂਝੀਆਂ ਕੀਤੀਆਂ ਗਈਆਂ।
Surrey Delta Indo Canadian Senior Society ਦੇ ਵੱਲੋਂ ਡਾਕਟਰ ਸੁਰਜੀਤ ਪਾਤਰ ਹੋਰਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਕ ਕਵੀ ਦਰਬਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਡਾਕਟਰ ਪਾਤਰ ਦੀਆਂ ਕਵਿਤਾਵਾਂ ਵੀ ਸਾਂਝੀਆਂ ਕੀਤੀਆਂ ਗਈਆਂ ਤੇ ਨਾਲੋਂ ਨਾਲ ਕੁਝ ਕਵੀਆਂ ਵੱਲੋਂ ਆਪਣੀਆਂ ਰਚਨਾਵਾਂ ਰਾਹੀਂ ਡਾਕਟਰ ਪਾਤਰ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ, ਜਿਨ੍ਹਾਂ ਡਾਕਟਰ ਸੁਰਜੀਤ ਪਾਤਰ ਹੋਰਾਂ ਦੇ ਵਿਛੋੜੇ ਨੂੰ ਇੱਕ ਯੁੱਗ ਦਾ ਅੰਤ ਕਰਾਰ ਦਿੱਤਾ।
ਮੁੱਕਦੀ ਏ ਨਾ ਮੇਰੇ ਗੀਤ ਮੁੱਕਦੇ ਨੇ, ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ। ਇਹ ਗੋਰੀ ਰਾਤ ਚੰਨ ਦੀ ਏ ਤਾਂ ਕਾਲੀ ਰਾਤ ਕਿਸ ਦੀ ਏ? ਇਹ ਗੋਰੀ ਰਾਤ ਚੰਨ ਦੀ ਏ ਤਾਂ ਕਾਲੀ ਰਾਤ ਕਿਸ ਦੀ ਏ? ਨਾ ਲੁਕਦਾ ਤਾਰਿਆਂ 'ਚ ਚੰਨ, ਨਾ ਤਾਰੇ ਚੰਨ 'ਚ ਲੁਕਦੇ ਨੇ। ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ। ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ। ਮੇਰੇ ਹੱਡ ਹੀ ਅਵੱਲੇ ਨੇ ਜੋ ਅੱਗ ਲਾਇਆਂ ਨਾ ਸੜਦੇ ਨੇ। ਮੇਰੇ ਹੱਡ ਹੀ ਅਵੱਲੇ ਨੇ ਜੋ ਅੱਗ ਲਾਇਆਂ ਨਾ ਸੜਦੇ ਨੇ। ਸੜਦੇ ਹੌਕਿਆਂ ਦੇ ਨਾਲ ਤੇ ਨਾਲ ਹਵਾਵਾਂ ਦੇ ਧੁਖਦੇ ਨੇ। ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ। ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ। ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ, ਨਾ ਮੇਰੇ ਗੀਤ।
Thank you ਸ਼ਾਂਤੀ ਜੀ। ਹਾਂਜੀ, ਪਾਤਰ ਸਾਹਿਬ ਸਾਡੇ ਇਸ ਸਦੀ ਦੇ ਸਭ ਤੋਂ ਉੱਘੇ ਕਵੀ ਹੋਏ ਆ, ਜਿਹੜੇ ਕਿ ਇੱਕਦਮ ਹੀ ਵਿਛੋੜਾ ਦੇ ਗਏ, ਪਰ ਉਹਨਾਂ ਦੀਆਂ ਲਿਖਤਾਂ ਤੇ ਉਹਨਾਂ ਨੇ ਜੋ ਪ੍ਰੋਗਰਾਮ ਕੀਤੇ, ਜੋ ਜਾਗਰੂਕਤਾ ਜਿਹੜੀ ਆ ਸਾਰੀ ਦੁਨੀਆ ਦੇ ਵਿੱਚ, ਆਪਣੇ ਹਿੰਦੁਸਤਾਨ 'ਚ ਵੀ, ਬਾਹਰ ਵੀ ਜਿਹੜੀ ਦਿੱਤੀ ਆ, ਉਹ ਹਮੇਸ਼ਾ ਸਦਾ ਹੀ ਕਾਇਮ ਰਹੂਗੀ। ਸੋ ਅਸੀਂ ਪਿਛਲੇ ਵੀਕ ਮਦਰਸ ਡੇ ਤੇ ਪਾਤਰ ਸਾਹਿਬ ਦੀ ਉਹਨਾਂ ਨੂੰ ਯਾਦ ਕਰਕੇ ਸਾਰਾ ਪ੍ਰੋਗਰਾਮ ਉਹਨਾਂ ਨੂੰ ਸਮਰਪਿਤ ਕੀਤਾ। ਸੋ ਕੁਛ ਭੈਣਾਂ ਪਿਛਲੀ ਵਾਰੀ ਨਹੀਂ ਆਈਆਂ ਸੀ, ਸੋ ਉਹਨਾਂ ਨੇ ਅੱਜ ਉਹਨਾਂ ਨੂੰ ਯਾਦ ਕੀਤਾ। ਸੋ ਉਹਨਾਂ ਦੀਆਂ ਉੱਘੀਆਂ ਕਵਿਤਾਵਾਂ ਤੇ ਉਹਨਾਂ ਦੀ ਜੀਵਨੀ ਬਾਰੇ ਅੱਜ ਸਾਰਿਆਂ ਨੇ ਬਹੁਤ ਚਾਨਣਾ ਪਾਇਆ। ਸੋ ਸਾਰੇ ਹੀ ਅਸੀਂ ਹਮੇਸ਼ਾ ਹੀ ਉਹਨਾਂ ਨੂੰ ਮਿਸ ਕਰਦੇ ਰਵਾਂਗੇ, ਪਰ ਉਹ ਆਪਣੀਆਂ ਲਿਖਤਾਂ ਦੇ ਨਾਲ ਇਸ ਸੰਸਾਰ ਦੇ ਵਿੱਚ ਸਦਾ ਹੀ ਜਿਉਂਦੇ ਰਹਿਣਗੇ।
ਡਾਕਟਰ ਸੁਰਜੀਤ ਪਾਤਰ ਹੋਰਾਂ ਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਣਾ ਪੰਜਾਬੀ ਸਾਹਿਤ ਲਈ ਇੱਕ ਬਹੁਤ ਵੱਡਾ ਘਾਟਾ ਹੈ, ਪਰ ਆਪਣੀਆਂ ਰਚਨਾਵਾਂ ਰਾਹੀਂ ਉਹ ਹਮੇਸ਼ਾ ਜਿਉਂਦੇ ਰਹਿਣਗੇ ਅਤੇ ਨੌਜਵਾਨਾਂ ਦੇ ਵਿੱਚ ਪੰਜਾਬੀ ਸਾਹਿਤ ਪ੍ਰਤੀ ਮੁਹੱਬਤ ਤੇ ਖਿੱਚ ਪੈਦਾ ਕਰਦੇ ਰਹਿਣਗੇ।
ਪਾਤਰ ਸਾਥੋਂ ਵਿਛੜ ਗਿਆ ਤੇ ਸੁਰਜੀਤ ਹੋ ਗਿਆ ਚੁੱਪ, ਸੁਰਜੀਤ ਹੋ ਗਿਆ ਚੁੱਪ। ਅੱਜ ਹੰਝੂਆਂ ਨਹਿਰਾਂ ਵਗੀਆਂ ਤੇ ਧੁੰਦਲੀ ਹੋ ਗਈ ਧੁੱਪ। ਉਹਨਾਂ ਸੁੰਨੇ ਸੁੰਨੇ ਰਾਹਾਂ ਦਾ ਹੁਣ ਕੌਣ ਲਿਖੂਗਾ ਦੁੱਖ, ਹੁਣ ਕੌਣ ਲਿਖੂਗਾ ਦੁੱਖ। ਅੱਜ ਪੈੜਾਂ ਤੇਰੀਆਂ ਲੱਭੀਏ, ਕਿਤੋਂ ਨਾ ਲੱਭਦੀ ਤੇਰੀ ਪੈੜ। ਅੱਜ ਖਲਕਤ ਧਾਹਾਂ ਮਾਰਦੀ, ਸਭ ਮੰਗਣ ਤੇਰੀ ਖੈਰ, ਸਭ ਮੰਗਣ ਤੇਰੀ ਖੈਰ।
ਓਏ ਉੱਠ ਪਾਤਰ ਉੱਠ ਢੂੰਡਣ ਚੱਲੀਏ, ਉੱਠ ਪਾਤਰ ਉੱਠ ਢੂੰਡਣ ਚੱਲੀਏ, ਉਹ ਗੁੰਮੀਆਂ ਹੋਈਆਂ ਥਾਵਾਂ, ਖੌਰੇ ਕਿੱਥੋਂ ਕਿੱਥੋਂ ਲੱਭਣਗੀਆਂ ਤੇਰੀਆਂ ਅਣਲਿਖੀਆਂ ਕਵਿਤਾਵਾਂ, ਖੌਰੇ ਕਿੱਥੋਂ ਕਿੱਥੋਂ ਲੱਭਣਗੀਆਂ ਤੇਰੀਆਂ ਅਣਲਿਖੀਆਂ ਕਵਿਤਾਵਾਂ। ਇਹ ਦਵਿੰਦਰ ਜੋ ਲਿਖੀ ਸ਼ਰਧਾਂਜਲੀ ਕਰ ਲਈਂ ਤੂੰ ਮਨਜ਼ੂਰ, ਯਾਦਾਂ ਦਾ ਖਜ਼ਾਨਾ ਪਿੱਛੇ ਛੱਡ ਗਿਓ ਭਾਵੇਂ ਅੱਖੀਓਂ ਹੋ ਗਿਓ ਦੂਰ। ਯਾਦਾਂ ਦਾ ਖਜ਼ਾਨਾ ਪਿੱਛੇ ਛੱਡ ਗਿਓ ਭਾਵੇਂ ਅੱਖੀਓਂ ਹੋ ਗਿਓ ਦੂਰ, ਭਾਵੇਂ ਅੱਖੀਓਂ ਹੋ ਗਿਓ ਦੂਰ। Thank you very much Inderjit ji, ਤਾਂ thank you ਤੁਹਾਡਾ ਸਾਰਿਆਂ ਦਾ ਸੁਣਨ ਦਾ ਧੰਨਵਾਦ।
ਪਰ ਉਹਨਾਂ ਦਾ ਵਿਛੋੜਾ ਜਿਹੜਾ ਆ ਬਹੁਤ ਹੀ ਦੁਖਦਾਇਕ ਆ, ਕਿਉਂਕਿ ਇੰਨੇ ਵੱਡੇ ਉਹ ਸੀਗੇ ਆਪਣੀ ਪੰਜਾਬੀ ਦੀ ਕਵਿਤਾ ਲਿਖਣ ਬਾਰੇ, ਤੇ ਇੱਦਾਂ ਵੀ ਨਹੀਂ ਸੀਗਾ ਕਿ ਐਵੇਂ, ਬਹੁਤ ਉਹਨਾਂ ਦੇ ਵਿੱਚ ਕੁਛ ਮਤਲਬ ਹੁੰਦਾ ਸੀਗਾ। ਸੋ ਉਹਨਾਂ ਦਾ ਜਿਹੜਾ ਇੱਦਾਂ ਅਚਾਨਕ ਚਲੇ ਜਾਣਾ ਬਹੁਤ ਦੁੱਖ ਲੱਗਿਆ। ਫੈਮਿਲੀ ਨੂੰ ਤਾਂ ਹੋਣਾ ਹੀ ਸੀ, ਜਿਨ੍ਹਾਂ ਜਿਨ੍ਹਾਂ ਦਾ ਉਹਨਾਂ ਨੇ ਪੜ੍ਹੀਆਂ ਆ ਉਹਨਾਂ ਦੀਆਂ ਕਵਿਤਾਵਾਂ, ਤਾਂ ਇੱਥੇ ਆਉਂਦੇ ਹੁੰਦੇ ਸੀਗੇ। ਉਹ ਬਹੁਤ ਸਾਨੂੰ ਦੁੱਖ ਲੱਗਿਆ ਉਹਨਾਂ ਦੇ ਜਾਣ ਬਾਰੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
27 ਮਈ ਤੋਂ 2 ਜੂਨ ਤੱਕ ਆਯੋਜਿਤ ਕੀਤੇ ਜਾਣ ਵਾਲੇ ਐਂਟੀ ਰੇਸਿਜ਼ਮ ਅਵੇਅਰਨੈਸ ਵੀਕ ਦੇ ਮੌਕੇ ਤੇ ਨਸਲਵਾਦ ਵਿਰੋਧ ਪਹਿਲਕਦਮੀ ਤੇ ਪਾਰਲੀਮਾਨੀ ਸਕੱਤਰ ਦੇ ਬਿਆਨ ਦਿੰਦੇ ਹੋਏ ਕਿਹਾ ਹੈ ਕਿ ਨਸਲਵਾਦ ਬੇਸ਼ੱਕ ਕਿਸੇ ਵੀ ਭਾਈਚਾਰੇ ਵਿੱਚ ਕਿਉਂ ਨਾ ਹੋਵੇ, ਇਹ ਹਮੇਸ਼ਾ ਨੁਕਸਾਨਦੇਹ ਹੁੰਦਾ ਹੈ। ਹਰ ਨਸਲੀ ਘਟਨਾ ਨਾ ਸਿਰਫ ਉਸ ਵਿਅਕਤੀ ਨੂੰ ਪ੍ਰਭਾਵਿਤ ਕਰਦੀ ਹੈ ਜੋ ਇਸ ਦਾ ਅਨੁਭਵ ਕਰ ਰਹੇ ਨੇ, ਬਲਕਿ ਉਹਨਾਂ ਭਾਈਚਾਰਿਆਂ ਨੂੰ ਵੀ ਪ੍ਰਭਾਵਿਤ ਕਰਦੇ ਨੇ ਜਿਨ੍ਹਾਂ ਦੇ ਨਾਲ ਉਹ ਸੰਬੰਧਿਤ ਹੁੰਦੇ ਨੇ। ਇਹੀ ਕਾਰਨ ਹੈ ਕਿ ਸਾਡੇ ਸਾਰਿਆਂ ਦੇ ਲਈ ਵਚਨਬੱਧਤਾ ਦਿਖਾਉਣ ਦੀ ਲੋੜ ਹੈ। ਇਸੇ ਲਈ ਸਰਕਾਰਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਸਲਵਾਦ ਨਾਲ ਲੜਨ ਲਈ ਅਹਿਮ ਭੂਮਿਕਾ ਨਿਭਾਈ ਜਾਏ। BC ਵਿੱਚ ਅੱਜ ਤੋਂ ਐਂਟੀ ਰੇਸਿਜ਼ਮ ਅਵੇਅਰਨੈਸ ਵੀਕ ਦੀ ਸ਼ੁਰੂਆਤ ਹੋਈ ਹੈ, ਜੋ ਸਾਡੇ ਸਮਾਜ ਦੇ ਵਿੱਚ ਚੱਲ ਰਹੇ ਨਸਲਵਾਦ ਦੇ ਸਿਲਸਿਲੇ ਤੇ ਇਸ ਨਾਲ ਲੜਨ ਲਈ ਸਾਡੀ ਨਿਰੰਤਰ ਵਚਨਬੱਧਤਾ ਤੇ ਵਿਚਾਰ ਕਰਨ ਦਾ ਇੱਕ ਮੌਕਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਾਰਲੀਮਾਨੀ ਸਕੱਤਰ ਨੇ ਵੀ ਆਪਣਾ ਬਿਆਨ ਜਾਰੀ ਕੀਤਾ। ਉਹਨਾਂ ਕਿਹਾ ਕਿ ਨਸਲਵਾਦ ਹਮੇਸ਼ਾ ਨੁਕਸਾਨਦੇਹ ਹੁੰਦਾ ਹੈ, ਚਾਹੇ ਕਿਸੇ ਵੀ ਨਸਲ ਬਾਰੇ ਟਿੱਪਣੀ ਹੋਵੇ ਜਾਂ ਉਹਨਾਂ ਦੇ ਵਿਰੁੱਧ ਸਰੀਰਕ ਹਿੰਸਾ ਦੀ ਕੋਈ ਕਾਰਵਾਈ ਹੋਵੇ। ਹਰ ਨਸਲੀ ਘਟਨਾ ਨਾ ਸਿਰਫ ਉਸ ਵਿਅਕਤੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਸਕਦੀ ਹੈ ਜੋ ਇਸ ਦਾ ਅਨੁਭਵ ਕਰਦੇ ਨੇ, ਬਲਕਿ ਉਹਨਾਂ ਭਾਈਚਾਰਿਆਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ ਜਿਨ੍ਹਾਂ ਦੇ ਨਾਲ ਉਹ ਵਿਅਕਤੀ ਸੰਬੰਧਿਤ ਹੋਵੇ। ਇਹ ਕਾਰਨ ਹੈ ਕਿ ਸਾਡੇ ਸਾਰਿਆਂ ਲਈ ਨਸਲਵਾਦ ਵਿਰੋਧੀ ਹੋਣ ਲਈ ਵਚਨਬੱਧਤਾ ਦਿਖਾਉਣਾ ਬਹੁਤ ਜ਼ਰੂਰੀ ਹੈ, ਨਾ ਸਿਰਫ ਇਸ ਹਫ਼ਤੇ ਬਲਕਿ ਹਰ ਰੋਜ਼ ਇਸ ਤੇ ਗੱਲ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਅਜਿਹੇ ਬਹੁਤ ਸਾਰੇ ਤਰੀਕੇ ਨੇ ਜੋ ਲੋਕ ਸਿੱਖ ਸਕਦੇ ਨੇ ਤੇ ਉਹਨਾਂ ਰਾਹੀਂ ਆਪਣੇ ਭਾਈਚਾਰਿਆਂ ਵਿੱਚ ਨਸਲਵਾਦ ਤੇ ਨਫ਼ਰਤ ਨੂੰ ਰੋਕਣ ਵਿੱਚ ਯੋਗਦਾਨ ਪਾ ਸਕਦੇ ਨੇ। ਉਹਨਾਂ ਕਿਹਾ ਕਿ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਸਾਡੇ ਸੂਬੇ ਨੂੰ ਖੂਬਸੂਰਤ ਬਣਾਉਣ ਵਾਲੇ ਬਹੁਤ ਸਾਰੇ ਵੱਖ-ਵੱਖ ਭਾਈਚਾਰਿਆਂ ਤੇ ਲੋਕਾਂ ਨੂੰ ਜਾਣਨ ਦੀ ਕੋਸ਼ਿਸ਼ ਕਰਨ। BC ਬਾਰੇ ਸਭ ਤੋਂ ਵਧੀਆ ਗੱਲਾਂ ਵਿੱਚੋਂ ਇੱਕ ਇਹ ਹੈ ਕਿ ਕਿਵੇਂ ਇੱਥੇ ਹਮੇਸ਼ਾ ਕੋਈ ਨਾ ਕੋਈ ਸੱਭਿਆਚਾਰਕ ਤਿਉਹਾਰ ਜਾਂ ਜਸ਼ਨ ਚੱਲ ਰਿਹਾ ਹੁੰਦਾ ਹੈ, ਜਿੱਥੇ ਹਰ ਕਿਸੇ ਦਾ ਸਵਾਗਤ ਵੀ ਕੀਤਾ ਜਾਂਦਾ ਹੈ।
ਸਰਕਾਰ ਪ੍ਰਣਾਲੀਗਤ ਨਸਲਵਾਦ ਨਾਲ ਲੜਨ ਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦੀ ਹੈ। ਪਿਛਲੇ ਐਂਟੀ ਰੇਸਿਜ਼ਮ ਅਵੇਅਰਨੈਸ ਵੀਕ ਤੇ ਅਸੀਂ ਆਪਣੀਆਂ ਸੂਬਾਈ ਸੰਸਥਾਵਾਂ ਦੇ ਵਿੱਚ ਨਸਲਵਾਦ ਦੇ ਸਿਲਸਿਲੇ ਨੂੰ ਖਤਮ ਕਰਨ ਦੀ ਦਿਸ਼ਾ ਵਿੱਚ ਲੰਮੇ ਸਫ਼ਰ ਦੇ ਵਿੱਚ ਮਹੱਤਵਪੂਰਨ ਕਦਮ ਵੀ ਚੁੱਕੇ ਨੇ। ਇੰਨਾ ਹੀ ਨਹੀਂ, ਅਸੀਂ ਉਹਨਾਂ ਰੁਕਾਵਟਾਂ ਨੂੰ ਵੀ ਦੂਰ ਕਰਨ ਲਈ ਕੰਮ ਕਰ ਰਹੇ ਹਾਂ ਜੋ ਇੰਡੀਜਨਸ ਯਾਨੀ ਮੂਲ ਨਿਵਾਸੀ ਅਤੇ ਨਸਲੀ ਪਿਛੋਕੜ ਵਾਲੇ ਲੋਕਾਂ ਲਈ ਉਸ ਸਹਾਇਤਾ ਤੱਕ ਪਹੁੰਚ ਕਰਨਾ ਮੁਸ਼ਕਿਲ ਬਣਾਉਂਦੀਆਂ ਨੇ ਜੋ ਉਹਨਾਂ ਲਈ ਲੋੜੀਂਦੀ ਹੈ ਅਤੇ ਜਿਸ ਦੀ ਉਹ ਉਮੀਦ ਕਰਦੇ ਨੇ। ਇਹ ਕੰਮ ਰਿਸੀਲੀਅੰਸ BC anti racism network ਦੀਆਂ ਮੈਂਬਰ ਸੰਸਥਾਵਾਂ ਦੁਆਰਾ ਸੂਬੇ ਭਰ ਦੇ ਵਿੱਚ ਪੇਸ਼ ਕੀਤੇ ਗਏ ਕਈ ਹੋਰ ਪ੍ਰੋਗਰਾਮਾਂ ਅਤੇ ਸੇਵਾਵਾਂ ਤੇ ਆਧਾਰਿਤ ਹੈ। ਸਰਗਰਮੀ ਨਾਲ ਨਸਲਵਾਦ ਵਿਰੋਧੀ ਹੋਣ ਲਈ ਸਾਨੂੰ ਇੱਕ ਦੂਜੇ ਤੋਂ ਸਿੱਖਣ ਤੇ ਸੁਣਨ ਦੀ ਤਿਆਰੀ ਕਰਨ ਦੀ ਲੋੜ ਹੈ। ਇਹ ਮਹੱਤਵਪੂਰਨ ਹੈ ਕਿ ਅਸੀਂ ਹਮਦਰਦੀ, ਸਵੀਕਾਰਤਾ ਤੇ ਏਕਤਾ ਨੂੰ ਉਤਸ਼ਾਹਿਤ ਕਰਨ ਲਈ ਆਪਣੇ ਮਤਭੇਦਾਂ ਨੂੰ ਪਛਾਣੀਏ ਤੇ ਉਹਨਾਂ ਨੂੰ ਮਾਨਤਾ ਦਈਏ। ਇਸੇ ਲਈ ਉਹਨਾਂ ਕਿਹਾ ਹੈ ਕਿ ਨਸਲਵਾਦ ਦੇ ਖਿਲਾਫ ਸਾਰਿਆਂ ਨੂੰ ਮਿਲ ਕੇ ਕੰਮ ਕਰਨ ਦੀ ਲੋੜ ਹੈ। ਅਸੀਂ ਮਿਲ ਕੇ ਕੰਮ ਕਰਕੇ ਆਪਣੇ ਸੂਬੇ ਨੂੰ ਸਾਰਿਆਂ ਲਈ ਵਧੇਰੇ ਸੁਰੱਖਿਅਤ ਤੇ ਸਮਾਵੇਸ਼ੀ ਬਣਾ ਸਕਦੇ ਹਾਂ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਅੱਗੇ ਦੇਖਦੇ ਹਾਂ ਜੀ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਦੁਨੀਆ ਦੇ ਵਿੱਚ ਜਿਹੜਾ Cell Phone ਆ, ਉਹਦਾ ਯੂਜ਼ ਬਹੁਤ ਵੱਧ ਚੁੱਕਾ ਹੈ ਤੇ ਹੁੰਦਿਆਂ ਹੁੰਦਿਆਂ ਹੁਣ ਇਹ ਕੀ ਆ ਕਿ ਜਿਹੜੇ ਬੱਚੇ ਨੇ ਸਕੂਲਾਂ ਦੇ ਵਿੱਚ, ਉਹ ਵੀ Cell Phone ਜਾਂ ਹੋਰ ਜਿਹੜੀਆਂ ਡਿਵਾਈਸਸ ਨੇ, ਟੈਬਲੇਟਸ ਵਗੈਰਾ ਲੈ ਕੇ ਕਈ ਵਾਰੀ ਸਕੂਲੇ ਚਲੇ ਜਾਂਦੇ ਨੇ ਤੇ ਉੱਥੇ ਟੀਚਰਸ ਲਈ ਬੜੀ ਮੁਸ਼ਕਲ ਹੋ ਜਾਂਦੀ ਆ। ਹੁਣ ਅਲਬਰਟਾ ਸਰਕਾਰ ਜਿਹੜੀ ਆ ਜੀ, ਉਹ ਵੀ ਇਹ ਸੋਚ ਰਹੀ ਆ ਭਈ ਕੋਈ ਨਾ ਕੋਈ ਜਿਹੜੀ ਪਾਲਿਸੀ ਆ ਉਹ ਡਿਵੈਲਪ ਕੀਤੀ ਜਾਵੇ ਇਸ ਮਸਲੇ ਬਾਰੇ, ਵੀ ਬਿਲਕੁਲ ਬੈਨ ਕਰਨਾ ਹੈ ਜਾਂ ਕੁਝ ਅਲਾਓ ਕਰਨਾ ਆ। ਅਲਬਰਟਾ ਸਰਕਾਰ ਨੇ ਪਿੱਛੇ ਜਿਹੇ ਜੀ ਜਿਹੜੇ ਕੁਝ ਸਕੂਲ ਸੀਗੇ, ਉਹਨਾਂ ਦੇ ਵਿੱਚ ਉਹਨਾਂ ਨੇ ਪਤਾ ਲਾਉਣ ਦੀ ਕੋਸ਼ਿਸ਼ ਕੀਤੀ। ਕੋਈ 16 ਜਿਹੜੇ ਸਕੂਲ ਸੀਗੇ ਤੇ ਉਹਨਾਂ ਦੇ ਕੋਈ ਵੀ ਆਪਣੀ ਇੱਦਾਂ ਦੀ ਕੋਈ ਪਾਲਿਸੀ ਨਹੀਂ ਬਣਾਈ ਹੋਈ ਵੀ ਜਿੱਥੇ ਕਿਸੇ ਨੇ ਬੈਨ ਕੀਤਾ ਹੋਵੇ ਜਾਂ ਕੋਈ ਹੋਰ ਕੰਡੀਸ਼ਨਾਂ ਲਾਈਆਂ ਹੋਣ। ਸੋ ਹੁਣ ਸਰਕਾਰ ਨੇ ਪਿੱਛੇ ਜਿਹੇ ਜੀ 68,000 ਵਿਅਕਤੀਆਂ ਦਾ ਆਨਲਾਈਨ ਇੱਕ ਸਰਵੇ ਵੀ ਕੀਤਾ ਸੀਗਾ। ਉਹਦੇ ਵਿੱਚ 70% ਜਿਹੜੇ ਲੋਕੀ ਜਿਨ੍ਹਾਂ ਨੇ ਜਵਾਬ ਦਿੱਤਾ ਉਹ ਸਰਵੇ ਦਾ, ਉਹ ਪੇਰੈਂਟਸ ਆ ਬੱਚਿਆਂ ਦੇ। ਪਰ ਉਹਦਾ ਹਜੇ ਜਿਹੜਾ ਰਿਜ਼ਲਟ ਆ ਉਹ ਉਹਨਾਂ ਨੇ ਟੈਬੂਲੇਟ ਨਹੀਂ ਕੀਤਾ ਤੇ ਨਾ ਹੀ ਸਰਕਾਰ ਨੇ ਹਜੇ ਦੱਸਿਆ ਆ। ਪਰ ਤੁਹਾਨੂੰ ਪਤਾ ਹੋਣਾ ਕਿ BC ਦੇ ਵਿੱਚ ਵੀ ਉਹਨਾਂ ਨੇ ਕਿਹਾ ਜੀ ਵੀ ਜਿਹੜਾ ਆਉਂਦੇ ਸਾਲ ਦੇ ਵਿੱਚ ਸਕੂਲ ਈਅਰ ਹੈਗਾ, ਉਹਦੇ ਵਿੱਚ ਇਹ ਕੋਈ ਨਵੀਂ ਪਾਲਿਸੀ ਉਹ ਡਿਵੈਲਪ ਕਰ ਰਿਹਾ ਹੈ ਇਹਨਾਂ ਡਿਵਾਈਸਿਸ ਬਾਰੇ, ਵੀ ਉਹਨਾਂ ਨੂੰ ਬੈਨ ਕਰਨਾ ਜਾਂ ਕੀ ਕਰਨਾ ਹੈਗਾ। ਅੰਟੇਰੀਓ ਦੇ ਵਿੱਚ ਆਲਰੇਡੀ ਉਹਨਾਂ ਨੇ 2019 ਤੋਂ ਬੈਨ ਕੀਤਾ ਹੋਇਆ ਵੀ ਬੱਚੇ ਸਕੂਲ ਦੇ ਵਿੱਚ ਉਹ ਚੀਜ਼ਾਂ ਨਹੀਂ ਲੈ ਕੇ ਜਾ ਸਕਦੇ। ਹੁਣ ਅਲਬਰਟਾ ਜਿਹੜਾ ਇਹ ਸੋਚ ਰਿਹਾ ਵੀ ਇਹਦੇ ਬਾਰੇ ਕੋਈ ਪਾਲਿਸੀ ਜਿਹੜੀ ਆ ਉਹ ਡਿਵੈਲਪ ਕੀਤੀ ਜਾਵੇ, ਜਦੋਂ ਕਿ ਕੁਝ ਪੇਰੈਂਟਸ ਇਹ ਗੱਲ ਕਹਿ ਰਹੇ ਆ ਜੀ ਵੀ ਦੇਖੋ, ਉਹ ਸਾਰੇ ਇਸ ਗੱਲ ਦੇ ਬਿਲਕੁਲ ਜਿਹੜਾ ਬਲੈਂਕਟ ਇੱਕ ਡਿਸੀਜਨ ਕਰ ਲੈਣਾ ਜਾਂ ਪਾਲਿਸੀ ਬਣਾ ਲੈਣੀ, ਉਹਦੇ ਹੱਕ ਵਿੱਚ ਨਹੀਂ ਹੈ। ਕਈਆਂ ਬੱਚਿਆਂ ਨੂੰ ਜਿਨ੍ਹਾਂ ਦੀ ਬੁਲਿੰਗ ਵਗੈਰਾ ਹੁੰਦੀ ਆ, ਉਹਦੇ ਉਹ ਕਹਿੰਦੇ ਵੀ ਬੱਚਿਆਂ ਨੂੰ ਲੋੜ ਹੁੰਦੀ ਆ ਆਪਣੇ ਪੇਰੈਂਟਸ ਨੂੰ ਦੱਸਣ ਦੀ ਜੇ ਕਿਸੇ ਨੂੰ ਕਿਸੇ ਵੇਲੇ ਕੋਈ ਖਤਰਾ ਹੈਗਾ ਤਾਂ। ਪਰ ਜਿਹੜੇ ਪ੍ਰੈਜ਼ੀਡੈਂਟ ਨੇ ਅਲਬਰਟਾ ਟੀਚਰਸ ਐਸੋਸੀਏਸ਼ਨ ਦੇ, ਉਹਨਾਂ ਦਾ ਆਖਿਆ ਵੀ ਜੇਸਨ ਸ਼ਿਲਿੰਗ, ਉਹ ਕਹਿੰਦੇ ਆ ਵੀ ਜਿਹੜੇ ਟੀਚਰ ਆ ਉਹਨਾਂ ਦਾ ਬਹੁਤ ਸਮਾਂ ਕਲਾਸ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਮੈਨੇਜ ਕਰਨ ਦੇ ਵਿੱਚ ਲੱਗਦਾ ਆ। ਈਵਨ ਡਿਵਾਈਸ ਦਾ ਭਾਵੇਂ ਮੂੰਹ ਥੱਲੇ ਨੂੰ ਵੀ ਕੀਤਾ ਹੋਵੇ, ਉੱਥੇ ਚਾਹੇ ਉਹਦੀ ਸਾਇਲੈਂਟ ਤੇ ਹੋਵੇ, ਉਹਨਾਂ ਦੀ ਜਿਹੜੀ ਆਵਾਜ਼ ਆ ਜਾਂ ਲਾਈਟ ਔਨ ਹੋ ਜਾਣਾ, ਉਹ ਬੜੀ ਡਿਸਟਰੈਕਸ਼ਨਸ ਆ ਬੱਚਿਆਂ ਲਈ ਵੀ, ਟੀਚਰਸ ਲਈ ਵੀ ਹੁੰਦੀ ਆ। ਸੋ ਹੁਣ ਮਤਲਬ ਸਾਰੇ ਜੀ ਇਸ ਗੱਲ ਦੀ ਘੋਖ ਕਰ ਰਹੇ ਆ ਭਈ ਅਸੀਂ ਇਹਨੂੰ ਬਿਲਕੁਲ ਬੈਨ ਕਰੀਏ ਜਾਂ ਕੁਝ ਜਿਹੜੀਆਂ ਛੋਟਾਂ ਦੇ ਕੇ, ਕੁਝ ਕੰਡੀਸ਼ਨਸ ਲਾ ਕੇ ਜਿਹੜਾ ਇਹਦੇ ਯੂਜ਼ ਲਈ ਅਸੀਂ ਅਲਾਉ ਕਰੀਏ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕਿਸ ਪਾਸੇ ਵੱਲ ਨੂੰ ਗੱਲ ਜਾਂਦੀ ਆ। ਪਰ ਸਰਟਨਲੀ ਬਹੁਤ ਸਾਰੇ ਲੋਕ ਇਸ ਗੱਲ 'ਚ ਯਕੀਨ ਰੱਖਦੇ ਵੀ ਜਿਹੜੀਆਂ ਡਿਵਾਈਸਸ ਹੈਗੀਆਂ, ਜੇ ਕਲਾਸਰੂਮ ਦੇ ਵਿੱਚ ਬੱਚੇ ਲੈ ਕੇ ਜਾਂਦੇ ਆ ਜੀ, ਤਾਂ ਉਹ ਬਹੁਤ ਡਿਸਟਰੈਕਟ ਕਰਦੀਆਂ ਨੇ। ਕਿਸੇ ਦੀ ਘੰਟੀ ਵੱਜ ਗਈ, ਕਿਸੇ ਦੇ ਕੁਝ ਹੋ ਗਿਆ, ਸੋ ਇਸ ਕਰਕੇ ਉਹ ਡਿਸਟਰੈਕਸ਼ਨ ਦਾ ਕੰਮ ਕਰਦੀਆਂ ਨੇ ਤੇ ਲਰਨਿੰਗ ਤੇ ਇਫੈਕਟ ਕਰਦੀਆਂ। ਪਰ ਜੇ ਉਹਨਾਂ ਨੂੰ ਜਿਵੇਂ ਟੀਚਰਸ ਦੇ ਕਹਿਣ ਮੁਤਾਬਕ ਵੀ ਕਿਸੇ ਕੰਮ ਲਈ ਉਹਨਾਂ ਨੂੰ ਚਾਹੀਦੀਆਂ ਉਹ ਡਿਵਾਈਸਸ, ਤੇ ਉਹ ਵਧੀਆ ਟੂਲ ਵੀ ਸਾਬਤ ਹੋ ਸਕਦੇ ਆ ਲਰਨਿੰਗ ਲਈ, ਪਰ ਉਹ ਉਹਨਾਂ ਦੀ ਨਿਗਰਾਨੀ ਹੇਠ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।